ਤੂੰ ਆਂਦਾ ਨਾ ਤਿੰਨ ਕਿਲੋ ਦੁੱਧ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਲਵ ਤੇ ਸੱਬੇ ਕੋਲੇ ਤੁਹਾਨੂੰ ਤਿੰਨ ਜਾਨਵਰ ਵਿਖਾਵਾਂਗੇ। ਇੱਕ ਬੂਰੀ ਬਿਲਕੁਲ ਗਿੱਲੀ ਸੂਈ, ਜੇਰ ਜੂਰ ਪਾਤੀ ਆ ਤੇ ਬੌਲਾ ਬੂਲਾ ਇਹਨਾਂ ਨੇ ਕਿੰਨਾ ਖਾਲੀ ਕੀਤਾ ਉਹਦੀ ਵੀ ਸਾਰੀ ਜਾਣਕਾਰੀ ਆਪਾਂ ਲੈਨੇ ਆ। ਬੂਰੀ ਇਸ ਘਰੇ ਤੇ ਦੂਜੀਆਂ ਦੋਨੇ ਝੋਟੀਆਂ ਉਧਰਲੇ ਦੂਸਰੇ ਘਰੇ ਆ ਸੱਜਣ, ਉਹ ਵੀ ਵਿਖਾਉਣੇ ਆ। ਕੱਟੇ ਨੂੰ ਇਹਨੇ ਜਨਮ ਦਿੱਤਾ ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਕਵਰ ਕਰਦੀ ਆ। ਹਜੇ ਪੁੜੇ ਨਹੀਂ ਚੱਕੇ ਕਰਮ ਵਾਲੀ ਨੇ, ਹਜੇ ਮੰਨ ਲਓ ਵੀ ਤਹਿ ਚੱਕੀ ਨਹੀਂ ਗੀ ਮੈਂ ਨੇ। ਕਿਹੜਾ ਸੂਆ ਸੂਈ ਆ, ਕਿੰਨਾ ਦੁੱਧ ਬਾਅਦ ਪਿਛਲੇ ਸੂਏ ਦਿੱਤਾ, ਇੱਥੋਂ ਆਹ ਕੱਟੇ ਨੂੰ ਇਹਨੇ ਜਨਮ ਦਿੱਤਾ ਤੇ ਗਿੱਲਾ ਨਾੜੂਆ ਤੁਹਾਨੂੰ ਨਜ਼ਰ ਆਉਂਦਾ ਹੋਊਗਾ, ਪੈਰ ਵੀ ਕੱਚੇ ਆ ਹਜੇ। ਆਜੋ ਲਈਏ ਡਿਟੇਲ ਇਹਦੀ ਤੇ ਫਿਰ ਆਪਾਂ ਦੂਜੇ ਐਨੀਮਲ ਵੀ ਜਿਹੜੇ ਉਹ ਵੀ ਉਧਰਲੇ ਘਰੇ ਚੱਲ ਕੇ ਤੁਹਾਨੂੰ ਇਸੇ ਵੀਡੀਓ 'ਚ ਵਿਖਾਉਣੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਹੋਊਗਾ।
ਮਹਾਰਾਜ ਦਾ ਨਾਮ ਲਓ, ਗੁਰੂ ਰਾਮਦਾਸ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਵੀਰ ਕੁਲਦੀਪ ਸਿੰਘ ਠੀਕ ਠਾਕ?
ਵਧੀਆ ਮੇਰਾ, ਤੂੰ ਦੱਸ?
ਵਧੀਆ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਗੁਰੂ ਰਾਮਦਾਸ ਦੀ ਕਿਰਪਾ।
ਚੜ੍ਹਦੀ ਕਲਾ ਤੇ
ਪ੍ਰਸ਼ਾਦਾ ਪਾਣੀ ਚੱਲਦਾ ਜਾਂਦਾ ਵਾ, ਮਹਾਰਾਜ ਦਿੱਤੀ ਜਾਂਦਾ ਤੇ ਚੱਲਦਾ ਜਾਂਦਾ ਇਸ ਤਰ੍ਹਾਂ ਹੀ।
ਸ਼ੁਕਰ ਆ ਦਾਤੇ ਦਾ। ਤੇ ਦੂਜਾ ਬੇਲੀ ਫਿਰ ਉਧਰ
ਦੂਜਾ ਬੇਲੀ ਉਧਰ ਹਵੇਲੀ 'ਚ ਬੱਝੀਆਂ ਦੋ, ਇੱਕ ਇੱਥੇ ਬੱਧੀ ਆ, ਉਹਨੂੰ ਮਿਲਾਉਣੇ ਇਧਰ।
ਉਹਨੂੰ ਮਿਲਾਉਣੇ ਉਧਰ।
ਇੱਥੇ ਨਾ ਗੱਲ ਤਿੰਨ ਹੀ ਮੱਝਾਂ ਤੇ ਬੰਨਣ ਨੂੰ ਥਾਂ ਨਹੀਂ ਹੈਗਾ, ਫਿਰ ਮੈਂ ਦੋ ਉੱਥੇ ਬੰਨਤੀਆਂ ਤੇ ਦੋ ਬੰਦੇ ਰਾਤੀ ਲੈ ਗਏ ਲੱਦ ਕੇ, ਤੇ ਇਹ ਫਿਰ ਜਾਣ ਦੇ ਕਾਰਨ ਮੱਝਾਂ ਨਾ ਫਿਰ ਕਾਹਲੀ ਪੈ ਗਈ।
ਠੀਕ ਆ, ਠੀਕ ਆ।
ਮੈਂ ਤੜਕੇ ਜੇ ਤਿੰਨ ਕੁ ਵਜੇ ਸੂ ਪਈ, ਫਿਰ ਤਿੰਨ ਵਜੇ ਸੂਈ, ਜੇਰ ਜੂਰ ਪਾਤੀ, ਉਹ ਵੇ ਜੇਰ ਪਈ, ਓਕੇ ਰਿਪੋਰਟ।
ਤੜਕੇ ਸੂਈ ਤਿੰਨ ਵਜੇ। ਤੇ ਸੂਆ ਕਿਹੜਾ ਸੂਈ ਆ?
ਸੂਆ ਇਹ ਤੀਸਰਾ ਸੂਈ ਆ ਤੇ ਮੈਂ ਨੇ ਪੱਕਾ ਜਿਹੜਾ ਦੁੱਧ ਹੈ ਨਾ, ਮੈਂ ਕਹਿਣ ਨੂੰ ਸੋਲਾਂ ਕਹਿਦਾ, ਪੰਦਰਾਂ ਕਹਿਦਾ, ਚੌਦਾਂ ਕਿਲੋ ਦੁੱਧ ਮੈਂ ਨੇ ਚਵਾਇਆ, ਇਹ ਕਹਿਣ ਵਾਲਾ ਨਹੀਂ ਆ। ਜਿਹੜਾ ਮਤਲਬ ਕਿ ਇਹਨੇ ਬਾਲਟੀ ਦੇ ਵਿੱਚ ਪਾਇਆ ਨਾ, ਉਹ ਦੁੱਧ ਚੌਦਾਂ ਕਿਲੋ ਆ।
ਠੀਕ ਆ, ਠੀਕ ਆ,
ਕੋਈ ਬੰਦਾ ਗਰੰਟੀ ਵੀ ਲੈ ਜੇ ਚੌਦਾਂ ਕਿਲੋ ਦੀ, ਮੈਂ ਚੌਦਾਂ ਕਿਲੋ ਦੁੱਧ ਨਾ ਕੱਢੇ ਤੇ ਤਾਂ ਆਖੇ ਬੰਦਾ।
ਠੀਕ ਆ,
ਹਾਂਜੀ, ਆਪਣੇ ਤੋਂ ਜਿੰਨਾ ਤੋਂ ਆਪਾਂ ਬੰਦਿਆਂ ਤੋਂ ਲਈ ਨਾ, ਮੈਂ ਪੈਸੇ ਵੀ ਉਹਨਾਂ ਆਖਿਆ ਬਾਅਦ ਚ ਦਿਓ, ਅਜੇ ਆਪਾਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਬਾਅਦ ਚ ਦੇਣਾ ਵਾ।
ਠੀਕ ਆ।
ਤੇ ਚੌਦਾਂ ਕਿਲੋ ਮੈਂ ਪੱਕਾ ਦੁੱਧ ਦਿੰਦੀ ਆ। ਫਿਰ ਚਵਾਈ ਏਡੀ ਜ਼ਿਆਦਾ ਲੱਗੀ ਨਾ, ਭਾਵੇਂ ਇਹਨੂੰ ਬੱਚਾ ਚੋਲੇ ਭਾਵੇਂ ਜਨਾਨੀ ਚੋਲੇ, ਐ ਗੋਠੀ ਕੋਟੇ ਜਿੱਡੀ ਮੋਟੀ ਧਾਰ। ਕੋਈ ਬੰਦਾ ਸ਼ਰਤ ਰੱਖ ਲੇ, ਇੱਕ ਮਿੰਟ 'ਚ ਮੈਂ ਮੈਂ ਚੋ ਕੇ ਉੱਠ ਪੂੰਗਾ।
ਤੋਰ ਚੈੱਕ ਕਰਾਈਏ ਇਹਦੀ, ਚੰਗੀ ਆ।
ਕਰਾਈਏ ਜੀ। ਹਾਂਜੀ, ਹੈਗੀ ਫਿਰ ਨੀਲੀ ਦੀ ਪਿਓਰ, ਸਾਰੀਆਂ ਨਿਸ਼ਾਨੀਆਂ, ਦੋਵਾਂ ਪਾਸੇ ਚੱਡੇ ਦੇ ਵਿੱਚ ਵੀ ਡੱਬ ਆ, ਜਿਹੜੇ ਪਤਾ ਤੁਹਾਨੂੰ ਪਤਾ ਚੱਡੇ ਜਿਹੜੀ ਮੈਂ ਤੇ ਡੱਬ, ਉਹਨੇ ਦੁੱਧ ਦੇਣਾ ਹੀ ਦੇਣਾ।
ਹਾਂ, ਵਾਕਿਆ ਹੀ ਬਿਲਕੁਲ। ਇੱਥੋਂ ਕੱਢੀ ਧਿਆਨ ਨਾਲ, ਕਿਉਂਕਿ ਤਿਲਕ ਜਾਂਦੀਆਂ ਇੱਥੋਂ।
ਹਾਂਜੀ ਹਾਂਜੀ। ਤੇ ਬਾਕੀ ਅਜੇ ਮੈਂ ਸੂਈ ਆ, ਤੜਕੇ ਦੀ ਥੱਪੀ ਠੁੱਪੀ ਆ ਤੇ ਹੁਣ
ਤੈਅ ਨਹੀਂ ਚੱਕੀ ਹਜੇ।
ਅਜੇ
ਤੇ ਬੋਲ ਬੋਲਾ ਖਾਲੀ ਕੀਤਾ ਨਾ?
ਹਾਂਜੀ ਹਾਂਜੀ, ਆਪਾਂ ਤਿੰਨ ਕਿਲੋ ਬੋਲਾ ਚੋਇਆ, ਬੱਚਾ ਵੀ ਐ ਫੁੱਲ ਰਜਾਇਆ ਵਾ। ਚੋਣ ਤੇ ਮੈਂ ਏਡੀ ਜ਼ਿਆਦੀ ਵਿੱਚ ਚੰਗੀ ਨਿਕਲੀ ਆ ਨਾ ਕੁਲਦੀਪ ਸਿਆਂ, ਤੂੰ ਗੱਲਾਂ ਹੀ ਛੱਡ ਦੇ ਵੀ ਚੋਣ ਏਡੀ ਜ਼ਿਆਦੀ ਕਰਮਾਂ ਨੂੰ ਲੱਗੀ ਹੈ।
ਠੀਕ ਠੀਕ ਆ, ਓਕੇ।
ਹਾਂਜੀ,
ਤੇ ਬਾਕੀ ਬੂਰੀ ਵੀ ਆ ਗਈ ਤੇ ਨੀਲੀ ਆ ਗਈ, ਚਮਕ ਦਮਕ ਚੰਗੀ ਆ ਮੈਂ ਚ।
ਚਮਕ ਚਮਕ। ਇਹਨੇ ਨਾ ਦੋ ਕੱਟੀਆਂ ਇਹਦੀਆਂ ਉਧਰ ਨੀਲੀ ਦੀਆਂ, ਨੀਲੀ ਦਾ ਜਿਹਾ ਟੀਕਾ ਭਰਾ ਗਏ ਦੇ ਐਤਕੀ ਤੇ ਚੱਲ ਮੁੰਡਾ ਇੱਥੇ ਨਹੀਂ ਉਹ ਆਪ ਤੇ ਉਹਨਾਂ ਘਰੇ ਉਹਨਾਂ ਦੇ ਮਾਲੀ ਕਾਲਾ, ਉਹ ਤੋਂ ਮੈਂ ਐਤਕੀ ਕ੍ਰਾਸ ਹੋਈ ਕੱਟਾ ਦੇ ਦਾ ਕਾਲਾ, ਇਹਨੇ ਬੂਰੀ ਦੀਆਂ ਨੀਲੀ ਨੀਲੀਆਂ ਕੱਟੀਆਂ ਦਿੱਤੀਆਂ ਉਹਨਾਂ ਦੇ ਘਰੇ ਦੋ ਤਿੰਨ।
ਠੀਕ ਆ। ਨਹੀਂ ਚੰਗੀ ਆ ਵਿਚਾਰੀ, ਦੁੱਧ ਦੇ ਦੂਗੀ ਮੈਂ ਖੁੱਲਾ ਡੁੱਲਾ।
ਹਾਂਜੀ, ਦੁੱਧ ਮੈਂ ਕਹਿੰਦਾ ਜੇ ਚੌਦਾਂ ਕਿਲੋ ਮੈਂ ਦੁੱਧ ਨਾ ਭਰੇ ਤੇ ਫਿਰ ਫਾਇਦਾ ਕੀ ਨਹੀਂ ਮੈਂ ਲੈਣ ਦਾ।
ਬੰਨ੍ਹਦੇ ਹੁਣ ਇਹਨੂੰ ਕਿੱਧਰ ਲੈ ਚੱਲਿਆ ਵਿਚਾਰੀ ਨੂੰ?
ਕਿਹੜਾ ਚੰਗੀ ਤਰ੍ਹਾਂ ਮਨਾ ਵਿਖਾ ਦਈਏ ਚੰਗੀ ਤਰ੍ਹਾਂ
ਨਹੀਂ ਨਹੀਂ ਵਿਖਾਈ ਗਈ ਆ, ਤਿਲਕਣ ਹੈਗੀ ਇੱਥੇ, ਹੋਰ ਨਾ ਡੇਗਦੀ ਵਿਚਾਰੀ।
ਤੋਰ ਕੇ। ਨਹੀਂ ਨਹੀਂ ਦੇਖਦੀ ਉਹ ਠੱਪੀ ਠੁੱਪੀ ਅਜੇ ਮੈਂ ਤਾਂ ਕਰਕੇ ਮੈਂ ਤੋਰ ਕੇ ਦਿਖਾਉਂਦੇ, ਮੈਂ ਬਹੁਤ ਵੱਡੀ ਆ। ਇੱਥੇ ਹੀ ਮੈਂ ਜਦੋਂ ਸੂਣ ਵਾਲੀ ਆ ਵੱਡੀ, ਮੈਂ ਵਜਨ ਲੋਟ ਵਾਲੀ ਆ, ਕੋਈ ਇਹ ਨਾ ਬੰਦਾ ਛੋਟੇ ਵੀ ਛੋਟੀ ਆ।
ਹਾਂ ਨਹੀਂ ਵੱਡੀ ਚੰਗੀ।
ਅਜੇ ਹੁਣ ਸੂ ਦੇ ਵਿੱਚ ਆਈ ਕਰਕੇ ਨਾ ਕਰਮ ਵਾਲੀ ਤੇ ਥੋੜੀ ਜਿਹੀ ਲੱਗਦੀ ਲਿੱਸੀ।
ਨਹੀਂ ਨਹੀਂ ਚੰਗੀ।
ਬਾਕੀ ਮੈਂ ਪਲੀ, ਹਾਂ ਪਲੀ ਬੁਲਾਈ ਮੈਂ ਆ, ਵਜਨ ਪੂਰਾ।
ਨਹੀਂ ਨਹੀਂ ਵਜਨ ਵਜਨ ਪੂਰਾ ਵਾ, ਲਿੱਸੀ ਕਿਉਂ ਆ?
ਮੈਂ ਚੌੜੀ ਚੂੜੀ ਬੜੀ, ਹੁਣ ਸੂ ਦੇ ਕਰਕੇ ਨਾ ਥੋੜੀ ਜਿਹੀ ਠੱਪੀ ਗਈ ਆ।
ਠੀਕ ਆ,
ਤੇ ਇਧਰ ਇੱਕ ਪਾਈਪਲਾਈਨ ਵਿਖਾ ਕਿੱਡੀ ਮੋਟੀ, ਇਧਰ ਆ ਐਡੀ ਮੋਟੀ ਪਾਈਪਲਾਈਨ ਪਈ ਰੱਸੇ ਜਿੱਡੀ।
ਵਿਖਾਤੀ ਵਿਖਾਤੀ ਪਹਿਲਾਂ ਹੀ।
ਇਹਨੇ ਨਹੀਂ ਦੁੱਧ ਕੱਢਣਾ ਤੇ ਕਿਹੜੀ ਮੈਂ ਕੱਢੂਗੀ? ਅਸਲੀ ਨਿਸ਼ਾਨੀ ਇਹ ਹੁੰਦੀ ਮੈਂ ਦੀ।
ਤੇ ਬਾਕੀ ਬੱਚੇ ਬੱਚੇ ਤੇ ਓਕੇ ਆ।
ਓਕੇ, ਆਪਾਂ ਧਾਰਾ ਮਾਰ ਕੇ ਵਿਖਾਉਣੀਆਂ ਜ਼ਰੂਰ। ਮੈਂ ਉਹਨੂੰ ਚਵਾ ਹੀ ਬੜਾ ਜ਼ਿਆਦਾ ਲੱਗਾ ਕੁਲਦੀਪ ਸਿਆਂ।
ਤੇ ਮਾਰਨ ਵਾਲੇ ਰੇਟ ਦੱਸ ਗਈ ਫਿਰ।
ਰੇਟ ਤੇ ਵੇਖ ਲੈ, ਇਹੋ ਜਿਹੀ ਮੈਂ ਤਾਂ ਲੋਕੀ ਲੱਖ ਹੀ ਕਰੀ ਜਾਂਦੇ ਨੀਲੀ ਨੀਲੀ ਕਰਕੇ।
ਹੂੰ
ਹੈਗੀ ਵੀ ਮੈਂ ਕੁਲਦੀਪ ਸਿੰਘ ਪਿਓਰ ਨੀਲੀ ਦੀ, ਅੱਖਾਂ ਵੇਖ ਤੂੰ ਕਿੰਨੀਆਂ ਸੋਹਣੀਆਂ ਬਿੱਲੀਆਂ। ਇਧਰ ਬਿੱਲੀ ਮਨ ਕੀ ਆਖਿਆ, ਬਿੱਲੀ ਮਨ ਕੀ ਆਖਿਆ ਪੂਰੀ ਜੱਗ ਦੀ।
ਹੂੰ ਨਹੀਂ ਨੀਲੀ ਦੀ ਆ, ਬੁੱਲ ਵੀ ਹੈਗਾ, ਚਾਰੇ ਪੈਰ ਵੀ ਬੱਗੇ ਆ।
ਚਾਰੇ ਪੈਰ ਨੀਲੀ ਦੀ ਮੈਂ ਆ, ਇਹਦੀਆਂ ਕੱਟੀਆਂ ਵੀ ਉਹਨਾਂ ਦੇ ਘਰੇ ਦੋ ਨੀਲੀ ਦੀਆਂ ਵਾ। ਜਿਹੋ ਜਿਹਾ ਬੱਚਾ ਭਰਾ ਉਹੋ ਜਿਹਾ ਟੀਕਾ ਪਾਉਂਦੀ। ਐਤਕੀ ਮਾਲੀ ਤੋਂ ਕ੍ਰਾਸ ਹੋਈ ਘਰੋਂ।
ਠੀਕ ਹੈ, ਟਾਈਮ ਨਾਲ ਹੀ ਸੈੱਟ ਆ।
ਹਾਂਜੀ
ਤੇ ਦੂਜਾ ਕੱਟਾ ਕਰਕੇ ਨੇੜੇ ਦੇ ਧਾਰਾਂ ਵਿਖਾਉਣੀਆਂ।
ਹਾਂਜੀ, ਵਿਖਾਵਾਂਗੇ ਜ਼ਰੂਰ। ਮੈਂ ਹੁਣ ਏਡਾ ਚਵਾ ਲੱਗਾ ਨਾ ਕਿਸੇ ਕਿਸੇ ਨੂੰ ਕੁਲਦੀਪ ਸਿੰਘ ਆਉਂਦਾ ਵਾ ਕਿਤੇ ਸਾਲ ਦੇ ਵਿੱਚ ਇੱਕ ਦੋ ਮਹੀਨੇ ਹੀ ਆਉਂਦੀਆਂ ਹੈਗੀਆਂ ਚਵਾ ਵਾਲੀਆਂ।
ਹੂੰ ਠੀਕ ਆ, ਓਕੇ। ਨਹੀਂ ਠੀਕ ਆ,
ਅਜੇ ਨਾ ਇਹਨੂੰ ਜਾਂਚ ਨਹੀਂ ਪੂਰੀ ਆਈ।
ਉੱਥੇ ਮੂਹਰੇ ਕਰਦੇ ਇਹਨੂੰ, ਆਪੇ ਚੁੰਗ ਲੂਗਾ ਬਾਅਦ ਚ ਫਿਰ।
ਚੁੰਗਿਆ ਇਹਨੇ ਦੁੱਧ ਤੇ ਬਹੁਤਾ ਬੜਾ ਬੋਲਾ ਚੰਗਾਇਆ ਇਹਨੂੰ ਮੈਂ, ਦੋ ਤਿੰਨ ਕਿਲੋ ਬੋਲਾ ਚੰਗਾਇਆ ਇਹਨੂੰ।
ਠੀਕ ਆ, ਚੱਲ ਤੂੰ ਧਾਰਾ ਮਾਰ
ਆਪਾਂ ਇਹੋ ਵਿਖਾਉਣਾ ਵੀ ਸਹਿਮਤ ਆ ਵੇਖੋ ਬੱਚੇ ਦੇ। ਮੈਂ ਧਾਰ ਤੇ ਵੀ ਲੱਗੀ ਜੋ।
ਬਾਹਰ।
ਇੱਕ ਗੱਲ ਹੋਰ ਜੋ ਉਹ ਆਂਦੇ ਇਹਨੂੰ ਪੰਦਰਾਂ ਦਿਨ ਚੋਵੋ, ਮਹੀਨਾ ਚੋਵੋ ਬੱਚੇ ਤੇ, ਫਿਰ ਮੈਂ ਧਾਰ ਤੇ ਵੀ ਆ ਜਾਂਦੀ ਮਹੀਨੇ ਦੇ ਬਾਅਦ, ਪੰਦਰਾਂ ਦਿਨਾਂ ਬਾਅਦ ਬੱਚੇ ਤੋਂ ਬਗੈਰ ਮਿਲਣ ਲੱਗ ਜਾਂਦੀ ਹੈ।
ਠੀਕ ਆ,
ਧਾਰ ਤੇ ਮੈਂ ਲੱਗੀ ਏ।
ਮਾਰ ਦੋ ਦੋ ਧਾਰਾਂ ਫਿਰ ਚੱਲ ਗਈ। ਸਾਈਡ ਤੇ ਹੋ ਗਈ ਮੈਂ ਹਾਂ, ਮੂਹਰੇ ਤਾਂ ਤੂੰ ਬਹਿ ਗਿਆ।
ਚਵਾਈ ਲੱਗੀ ਕਿਤੇ ਬੇਅੰਤੀ ਕੇ ਭਾਵੇਂ ਇਹਦੇ ਥੱਲੇ ਬੱਚਾ ਬਹਿ ਜੇ, ਥਣ ਮਾੜਾ ਜਿਹਾ ਨਾਪ ਕੇ ਛੱਡ ਦੇ, ਵੇਖੀ ਆਪਣੇ ਆਪ ਧਾਰ ਆਊਗੀ ਏਡੀ ਪੋਲੀ।
ਹੂੰ
ਮੈਂ
ਥਾਣੀ ਬਾਹਲਾ ਚੰਗਾ ਲੱਗਾ।
ਦੋਹਰਾ ਥਣ ਲੱਗਾ, ਇੰਨੀ ਨੀ ਤੈਨੂੰ ਪਤਾ ਕੱਢਣੀ ਚਵਾਈ ਤੇ ਕਿੰਨੀ। ਅਜੇ ਮੈਂ ਪੂਰੇ ਪਸਮਾ ਚ ਨਹੀਂ ਠੁੱਕੇ ਕੱਢਦੀ ਕਿ ਨਾ ਥੱਲਾ
ਹੂੰ ਬਹੁਤ ਚੰਗੀ
ਬਾਲਟੀ 'ਚ, ਮੈਂ ਬਾਲਟੀ 'ਚ ਕੱਢਦੀ ਕਿ ਨਾ ਛੇਕ ਅਜੇ ਵੇਖੀ ਇਹ
ਦਊਗੀ ਦੁੱਧ, ਖਰੀ ਆ,
ਬਾਲਟੀ ਦਾ ਥੱਲਾ ਪਾੜਨ ਤੇ ਕਰ ਜਾਂਦੀ ਮੈਂ।
ਓਕੇ ਆ। ਬਾਕੀ ਬੱਚਾ ਚੱਟਦੀ ਆ ਮੈਂ ਸੱਜਣੋ। ਤੇ ਰੇਟ
ਵੇਖ ਲੈ ਪਸਮਾ ਮੈਂ ਨੂੰ ਚਵਾ ਮੈਂ ਨੂੰ ਮਹਿੰਦੇ ਮਹਿੰਦੇ ਬਾਲਟੀ ਮੈਂ ਛਾਲ ਦੂ ਇੱਕ ਮਿੰਟ 'ਚ। ਮੈਂ ਚੋਣ ਵਾਲੀ ਆ ਇਹੋ ਜਿਹੀ ਮੈਂ ਇਹ
ਨਹੀਂ, ਵਾਕਈ ਖਰੀ ਆ। ਚਾ ਬਸ ਕਰ ਹੁਣ, ਮੁੜ ਕੇ ਬੀਪੀ ਘਟਾ ਜੂਗੀ ਵਿਚਾਰੀ, ਨਾਲੇ ਆ ਨਾ ਚੋਈ ਆ।
ਚੋਈ ਆ। ਆਪਾਂ ਵੀਰ ਜੀ ਝੂਠ ਨਹੀਂ ਮਾਰਨਾ, ਤੁਹਾਨੂੰ ਪਤਾ ਆਪਾਂ ਬੱਚਾ ਵੀ ਫੁੱਲ,
ਬਸ ਕਰ ਫਿਰ, ਨਾ ਵਿਹਲੀ ਕਰੀ ਜਾ।
ਬੱਚਾ ਵੀ ਫੁੱਲ ਜਾਏ, ਚੋਣ ਦਾ ਸਵਾਦ ਹੀ ਵੱਖਰਾ ਤੇ ਜੀ ਕਰਦਾ ਚੋਈ ਜਾਈਏ। ਵੇਖ ਕਰਮ ਵਾਲੀ ਅਜੇ ਦੋ ਦੋ ਧਾਰਾਂ ਮਾਰੀਆਂ, ਬਾਲਟੀ ਆਈ ਕਿ ਨਾ ਉਛਲਦੀ।
ਕਿੰਨੇ ਦੀ ਕਿੰਨੇ ਦੀ ਦੇਣੀ ਹੈ?
ਮੁੱਲ ਕੁਲਦੀਪ ਸਿੰਘ ਪਚਾਨਵੇਂ ਹਜ਼ਾਰ ਕਰਦੇ ਇਹਦਾ।
ਠੀਕ ਆ, ਯੈਸ ਨੋ ਕਰੋ।
ਹਾਂ, ਨੱਬੇ ਹਜ਼ਾਰ ਦੀ।
ਹੋਰ
ਹੋਰ ਤੂੰ ਦੱਸ ਦੇ ਕਿੰਨੇ ਦੀ ਦੇ ਦਈਏ?
ਨਹੀਂ, ਮੈਂ ਨਹੀਂ ਕੁਛ ਦੱਸਦਾ, ਤੁਸੀਂ ਦੱਸਣਾ।
ਮਤਲਬ ਮੈਂ ਦੱਸ ਹੈਗੀ ਕਿ ਨਹੀਂ ਚਵਾਈ ਭਾਂਡੇ ਦੀ?
ਚੰਗੀ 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 ਵੀਡੀਓ ਲੰਮੀ ਹੋਈ ਜਾਂਦੀ, ਮਾੜਾ ਜਿਹਾ ਛੇਤੀ ਕਰਕੇ ਯੈਸ ਨੋ ਕਰ।
ਹਾਂ ਨਹੀਂ ਜੱਸ ਨਹੀਂ, ਛਿਆਸੀ ਹਜ਼ਾਰ ਦੀ ਮੈਂ ਜੱਸ ਨਾ ਹੋਣੀ ਜੋਏ।
ਹਾਂ,
ਇਹਦੇ ਵਿੱਚੋਂ ਛੋਟ ਛਾਪਾ ਆਪਦੀ ਮਾਨਤਾਨ ਆਪਾਂ ਕਰਾਂਗੇ ਆਪਦੀ ਮਰਜ਼ੀ ਦੇ ਨਾਲ।
ਅੱਛਾ, ਠੀਕ ਆ
ਛਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ, ਪਰ ਇੰਨੇ ਮੈਂ ਬਾਹਰੋਂ ਵੀ ਨਹੀਂ ਮਿਲਦੀ, ਤੁਹਾਨੂੰ ਪਤਾ ਚੌਦਾਂ ਕਿਲੋ ਦੁੱਧ ਵਾਲੀ ਗਰੰਟੀ ਦੇ ਨਾਲ ਮੈਂ ਚੌਦਾਂ ਕਿਲੋ ਦੁੱਧ ਦਊਗੀ, ਜਿਹੜਾ ਬੰਦਾ ਮਰਜ਼ੀ ਲੈ ਲੇ, ਥਾਪੀ ਮਾਰ ਕੇ ਆਪਾਂ ਕਹਿੰਦੇ ਆ ਲੈ ਆ।
ਠੀਕ ਆ ਠੀਕ ਆ, ਧੰਨਵਾਦ ਰੱਬ ਦਾ।
ਹਾਂਜੀ
ਹਾਂਜੀ, ਤੇ ਬੂਰੀ ਤੋਂ ਬਾਅਦ ਫਿਰ ਆ ਗਏ ਇੱਧਰ ਹਵੇਲੀ 'ਚ।
ਹਾਂਜੀ, ਇੱਧਰ ਹਵੇਲੀ ਜਾ ਕੇ ਦੋ ਇੱਧਰ ਆ।
ਇਹ ਸੱਬੇ ਨੂੰ ਮਿਲਣਾ ਹੈ ਕਿ ਮੱਝਾਂ ਵਿਖਾਉਣੀਆਂ ਆਪਾਂ?
ਸੱਬੇ ਨੂੰ ਵੀ ਮਿਲਣਾ ਤੇ ਮੱਝਾਂ ਵੀ ਵਿਖਾਉਣੀਆਂ ਆ, ਦੋਵੇਂ ਕੰਮ
ਮੱਝਾਂ ਵੀ
ਹੈਂ ਸੱਬੇ?
ਹੀ ਕਰਨੇ ਆ।
ਹਾਂ, ਮੈਨੂੰ ਵੀ ਮਿਲ ਲਓ ਤੇ ਮੱਝਾਂ ਵੇਖ ਲਓ।
ਅੱਛਾ, ਤੈਨੂੰ ਮਿਲ ਗਏ
ਹਾਂ,
ਹਾਂ,
ਕਿਵੇਂ ਮੁੜਕੋ ਮੁੜਕ ਹੋਇਆ ਫਿਰਦਾ ਏ?
ਗਰਮੀ ਬੜੀ ਅੱਜ।
ਗਰਮੀ ਕਿੱਥੇ ਹੈ, ਤਾਂ ਮੌਸਮ ਠੰਡਾ ਹੈ, ਤਾਂ ਠੰਡਾ।
ਹੂੰ ਮੈਨੂੰ ਤਾਂ ਬੜੀ ਗਰਮੀ ਲੱਗੀ ਜਾਂਦੀ।
ਕੀ ਖਾਧਾ ਇਹੋ ਜਿਹਾ ਅੱਜ?
ਕੰਮ ਜ਼ਿਆਦਾ ਉਲਟ ਪੁਲਟ ਕਰ ਬੈਠਾ ਹੋਊਗਾ, ਗਰਮੀ ਲੱਗੀ ਜਾਂਦੀ।
ਕੁਛ ਨਹੀਂ ਖਾਦਾ। ਉਹ ਨਹੀਂ ਕੀਤਾ ਸਾਡਾ
ਹੈਂ?
ਅੱਜ ਸੌ ਸੌ ਵੀ ਕੰਮ।
ਨਹੀਂ, ਸੌ ਵੀ ਆ ਤਾਂ ਤਰੀ ਲਗਾਉਂਦੀਆਂ।
ਹੂੰ ਅੱਜ ਤਰੇਲੀਆਂ ਉਹਦੀਆਂ, ਅੱਜ ਟੁੱਟਾ ਕੰਮ।
ਅੱਛਾ, ਅੱਜ ਸੌ ਵੀ ਆ ਤਾਂ ਤਰੀ ਲਗਾਉਂਦੀਆਂ।
ਹਾਂ,
ਤੇ ਆ ਮੈਂ ਕਿਹੜਾ ਸੂਆ?
ਇਹ ਮੈਂ ਵੀਰ ਜੀ ਪਿਓਰ ਤੀਜਾ ਸੂਆ ਸੂਣੀ ਗਰੰਟੀ ਨਾਲ, ਪਿਓਰ ਤੀਜਾ ਸੂਆ ਹੋਊਗੀ।
ਠੀਕ ਆ, ਠੀਕ ਆ।
ਹਾਂਜੀ,
ਤੇ ਦਿਨ
ਦਿਨ ਇਹਨੇ ਦਸ ਦਸ ਤੋਂ ਬਾਰਾਂ ਦਿਨ ਇਹਨੇ ਲੈ ਜਾਣੇ ਆ। ਇਹਦੇ ਅੱਠ ਦਿਨ ਪੂਰੇ ਹੋਣ ਦੇ ਵਿੱਚ ਹੀ ਪਏ ਆ,
ਹਫਤਾ ਇੱਕ ਪੂਰੇ ਹੋਣ ਚ ਪਿਆ, ਦਸਾਂ ਦਿਨਾਂ ਚ ਸੂਪੂਗੀ।
ਹਾਂ, ਦਸ ਦਿਨ ਲੈ ਜੇ ਚੰਗਾ ਵਧੀਆ ਸੋ ਬਣ ਜੂ ਵਧੀਆ।
ਦਸ ਦਿਨਾਂ 'ਚ ਸੂਪੂਗੀ। ਤੇ ਮੈਂ ਇਹ ਗਰੰਟੀ ਦੇ ਨਾਲ ਤੇਰਾਂ ਕਿਲੋ ਸਾਢੇ ਤੇਰਾਂ ਕਿਲੋ ਦੁੱਧ ਦਊਗੀ ਗਰੰਟੀ ਨਾਲ, ਮਤਲਬ ਕਿ ਬਾਰਾਂ ਤੋਂ ਪਲੱਸ ਹੀ ਦਊਗੀ, ਕੋਈ
ਠੀਕ।
ਐ ਠੰਡੀ ਧੀਰੀ ਆ, ਉਂਝ ਵੀ ਐ ਵਧੀਆ ਮਿੱਠੀ।
ਗਰੰਟੀ ਵੀ ਬੰਦਾ ਲੈ ਜੇ ਨਾ।
ਅੱਛਾ,
ਹਾਂ, ਲੰਮਾ ਟਾਈਮ ਆਨੇ ਮਿਲਦੀ, ਹਰ ਵਾਰੀ ਆਈ ਆ।
ਹਾਂ, ਮਿੱਠੀ ਠੰਡੀ।
ਠੀਕ ਆ।
ਹਾਂ, ਘਰ ਵਾਲੇ ਸਾਰੇ ਸਾਰਾ ਦੱਸ ਦੇ
ਹਾਂ,
ਤੇ ਥਣਾ ਵੱਲੋਂ ਭਾਰ ਵੱਲੋਂ,
ਐ ਗਰੰਟੀ
ਆ ਓਕੇ। ਕਿਤੇ ਚਵਾ ਲੱਗਾ ਆੜੀ ਜਿਹੜੀ ਮੋਟੀ ਧਾਰ ਦੀ ਹੁਣ ਤੀ ਤੇ ਪੰਚੀ ਆ ਤੇ ਸੂ ਕੇ ਵੇਖੇ ਕਰਮ ਵਾਲੀ ਬਣਾਉ।
ਥਾਣਾ ਦੇ ਭਾਰ ਵੱਲੋਂ ਵੇਖ ਲੋ,
ਨਾ ਕੋਈ ਗੱਲ ਨਹੀਂ ਇਹੋ ਜਿਹੀ, ਦੇਖ ਲੈ ਫੁੱਲ ਗਰੰਟੀ ਹੋਊ।
ਗਰੰਟੀ ਹੋਊਗੀ ਆਪਣੀ, ਫੁੱਲ ਗਰੰਟੀ ਹੋਊਗੀ।
ਗਰੰਟੀ ਨਾ ਰਹਿ ਜੇ ਕੱਲੀ।
ਨਾ ਨਾ, ਫੁੱਲ ਗਰੰਟੀ ਹੋਊ।
ਨਾ ਨਾ, ਇਹੋ ਗੱਲ ਨਹੀਂ।
ਜੇ ਮੈਂ ਸਾਡੀ ਭਾਰ ਪਾ ਜੇ ਬਣਾ ਕੇ ਵੀਡੀਓ ਬੰਦਾ ਪਾ ਦੇ ਤੇ ਆਪਾਂ ਮੈਂ ਵਾਪਸ ਮੰਗਾ ਲਾਂਗੇ।
ਐਡੀ ਮੱਝ ਨਾਲੇ ਭਾਰ ਪਾਉਣ ਵਾਲੀ ਤੁਹਾਨੂੰ ਨਾ, ਮੱਝ ਭਾਰ ਪਾਉਣ ਵਾਲੀ ਦੀਦੀ
ਕੱਢ ਬਾਹਰ ਐਨੂੰ, ਲੰਮੀ ਤੋਰੋ ਕਰਾਂ,
ਹਾਂ
ਆਪਾਂ ਨੂੰ ਦੀਦੀ।
ਤੋਰੋ ਲੰਮੀ ਕਰਾਂ। ਸਭੇ ਤੂੰ ਵੀ ਨਾਲ ਤੁਰਨਾ ਹੀ,
ਮੈਂ ਕਿਹੜਾ ਡਰਦੀ ਨਹੀਂ, ਡਰਦੀ ਨਹੀਂ, ਮੈਂ ਵੀ ਨਾਲ ਭੱਜਾਂ ਨਾ।
ਭੱਜਣ ਨੂੰ ਗਾਂ ਇੱਥੇ। ਲਓ ਵੀ ਸੱਜਣੋ, ਚੈੱਕ ਕਰ ਲੋ।
ਸਾਫ ਤੱਕ ਚੱਡਾ ਲਿਆਊਗੀ ਮਾਲ, ਬਹੁਤ ਸਾਫ ਥਣਾ ਦੀ ਵੈ
ਹਾਂ, ਤੇ ਹਾਈਟ ਨਹੀਂ ਬਾਹਲੀ ਵੱਡੀ ਤੇ ਪਲੀ ਸਾਂ ਵੀ ਚੰਗੀ ਨਿੱਗਰ,
ਖਾਣਾ ਬਟ ਐ ਇੱਕੋ ਜਿਹਾ ਬਰਾਬਰ
ਥਣ ਇੱਕੋ ਜਿਹੇ ਲੱਗੇ ਬਰਾਬਰ। ਸੱਬਾ ਕਹਿੰਦਾ ਘੁਮਾ ਲਓ ਸ਼ਾਹ ਜੀ।
ਬਾਕੀ ਵੀ ਜੀ ਆਮ ਮਈਆਂ ਨਾਲੋਂ ਤੇ ਉੱਚੀ ਆ, ਆਮ ਮਈਆਂ ਨਾਲੋਂ ਤੇ ਤਗੜੀ, ਕੱਦ
ਹਾਂ,
ਐ ਵਧੀਆ ਮਤਲਬ ਟੋਲੇ ਦੁੱਧ ਵਾਲੀ ਮੱਝ,
ਕੁੱਦ ਚੰਗਾ ਹੈ, ਪਲੀ ਪੁਲੀ ਚੰਗੀ ਮੈਂ ਦੁੱਧ ਵਾਲੀ ਹੈ।
ਹੂੰ, ਦੁੱਧ ਵਾਲੀ ਆ। ਸੱਬੇ ਕੋਲੇ ਮੱਝ ਆਈ ਦੁੱਧ ਵਾਲੀ,
ਪਤਲੀ ਚਮੜੀ ਦੀ,
ਪਤਲੀ ਚਮੜੀ ਦੀ ਆ,
ਇਹ ਚਮੜੀ ਕਾਗਜ਼ ਵਰਗੀ,
ਕਾਗਜ਼ ਵਰਗੀ।
ਦੁੱਧ ਬਹੁਤ ਕਰਦੀ।
ਸੱਬਾਂ ਦਾ ਯਾਰ ਦੂਜਾ ਲਵ ਕਹਿੰਦਾ ਚਮੜੀ ਕਾਗਜ਼ ਵਰਗੀ ਇਹਦੀ।
ਵੈ ਦੀਦੀ ਨੀ ਤੈਨੂੰ ਲਿਸ਼ਕਾ ਮਾਰਦੀ,
ਮੈਂ ਕਹਿੰਦਾ ਚਮੜੀ
ਹਾਏ, ਕਹਿੰਦਾ ਦੀਦੀ ਨਹੀਂ ਤੈਨੂੰ ਲਿਸ਼ਕਾ ਮਾਰਨੀਆਂ ਜਾਂ ਤੇਲ ਲਾਇਆ ਹੀ।
ਲਿਸ਼ਕਾ ਮਾਰਦੀ ਕਰਮਾਂ ਵਾਲੀ।
ਵੇਖੋ ਸੱਜਣੋ ਲੇਵੇ ਭਾਂਡੇ ਦੀ ਬਰੀਕੀ।
ਸੀਲ ਠੰਡੀ ਵੇਖ ਇੱਧਰ।
ਨਾ ਯਾਰ ਐਵੇਂ ਛੱਡ ਨਾ ਮਾਰ ਜੇ ਤੇਰੇ।
ਨਾ ਛਾਲ ਮਾਰਨਾ ਹੀ ਲੈਂਦੇ ਨਹੀਂ ਅਸੀਂ।
ਨਹੀਂ ਸੜ ਮਾਰ ਜੇ ਜੇ ਮੱਝ ਮੱਝ ਛੜ ਮਾਰ ਜੇ ਤੇ ਮੁਫਤ ਦੇ ਦਾਂਗੇ।
ਅੱਛਾ, ਆ ਆਵੇ ਮਾਰ ਗਈ ਦਿਓ ਮੁਫਤ, ਮਾਰ ਗਈ ਆ ਛੱਡ।
ਆਹੋ, ਇਹ ਤਾਂ ਕਹਿੰਦੇ ਆਪਾਂ। ਹਾਂ, ਛੜ ਨਹੀਂ ਮਾਰਦੀ, ਡਰਦੀ ਆ ਤੇਰੇ ਤੋਂ ਕੈਮਰੇ ਤੋਂ।
ਮੈਂ ਤਾਂ ਦੂਰ ਬੈਠਾ।
ਬਹੁਤ ਸਾਫ ਸ਼ਾਹ ਖੜਾ ਰਹਿੰਦੀ।
ਸਾਫ ਸੁਥਰੀ ਮੈਂ ਠੰਡੀ ਸੀਲ।
ਅੱਛਾ, ਓਕੇ ਰਿਪੋਰਟ।
ਮੈਂ ਚੱਡਾ ਬਹੁਤ ਵਧੀਆ ਬਣਾਉਂਦੀ ਆ, ਵੇਖਣ ਦਾ ਜਿਹੜਾ ਹੱਕ ਹੁੰਦਾ ਉਹ ਮੈਂ ਚੱਡਾ ਬਣਾਉਂਦੀ ਏ।
ਰੇਟ ਇਹਦਾ?
ਰੇਟ ਵੀ ਜੀ ਵੇਖੋ, ਜੇ ਤੇ ਮੈਂ ਹੁੰਦੀ ਤਿਆਰ ਕੰਡਿਆਂ ਤੇ ਜਾਂ ਸੂਈ ਸਵਾਈ, ਮੈਂ ਵੇਖਦੀ ਸੀ ਵੀ ਹੱਥੋਂ ਸੁੱਟਿਆ ਪਚਾਸੀ ਹਜ਼ਾਰ ਦੀ।
ਹੂੰ,
ਤੂੰ ਆਸ ਨਾ ਤੂੰ ਦੱਸ ਦੇ ਵੀਰ।
ਪਚਾਸੀ ਦੀ ਵਿਕਦੀ ਯਾਰ ਬਾਹਰ ਜਿਸ ਤਰ੍ਹਾਂ ਰੇਟ
ਨਹੀਂ ਕੁਲਦੀਪ ਸਿੰਘ, ਤੂੰ ਆਪ ਦੱਸ ਦੇ ਹੈਗੀ ਮੈਂ ਪਚਾਸੀ ਹਜ਼ਾਰ ਦੀ ਕਿ ਨਹੀਂ ਹੈਗੀ?
ਹੈਗੀ ਹੈਗੀ।
ਹਾਂ, ਹੁਣ ਆਪਾਂ ਜਿਹੜੀ ਕੋਈ ਕਿਸੇ ਨੇ ਸਾਹਮਣੀ ਪੰਜ ਸੱਤ ਦਿਨ ਉਹਦਾ ਉਹਨਾਂ ਰੇਟ ਆਪਾਂ ਘੱਟ ਕਰਕੇ ਦੇ ਦੇਣੀ ਹੈ,
ਹਾਂਜੀ, ਕਿੰਨੇ ਦੀ?
ਅੱਸੀ ਦੇ ਦੀ।
ਅੱਸੀ ਦੀ ਦੇ ਦਈਏ।
ਹੋਰ
ਹੋਰ ਯਾਰ ਮਾਨਤਨ ਕਰਦੇ, ਹੋਰ ਕੀ ਯਾਰ, ਯਾਰ ਪੂਰੇ ਕਰਨਾ ਤੇ ਹੋਰ ਕਰ ਦਈਏ, ਅਜੇ ਖੁਸ਼ ਨਹੀਂ।
ਹੋਰ ਯਾਰ ਡਾ ਕੁਲਦੀਪ ਸਿੰਘ
ਲੈ ਅਠੱਤਰ ਆਖਤਾ ਇਹਨੇ, ਹੁਣ ਤੇ ਕੰਮ ਕੰਧੇ ਤੇ ਹੋ ਗਿਆ ਤੇ ਤੈਨੂੰ ਪਤਾ ਏਡੀ ਮਾਈ ਦਿੰਦਾ ਕੋਈ ਬਾਹਰ
ਹੁਣ ਨਹੀਂ, ਕੰਡਿਆਂ ਤੇ ਹੋ ਗਿਆ। ਨਹੀਂ ਦਿੰਦਾ ਕਿਉਂ ਨਹੀਂ, ਤੁਸੀਂ ਲੈ ਲੈਨੇ ਆ ਜਦੋਂ ਬਹਿ ਜਾਂਦੇ ਮੰਜੀ ਡਾਹ ਕੇ ਅਗਲੇ ਦੇ ਘਰੇ।
ਨਹੀਂ ਲੈਂਦੇ।
ਪਰ ਤੁਹਾਨੂੰ ਪਤਾ ਅੱਜ ਕੱਲ ਜਿਹੜਾ ਵੀ ਬੰਦਾ ਕਹਿੰਦਾ ਮੈਂ ਮੱਝ ਵੇਚਣੀ ਲੱਖ, ਜਿਹੜਾ ਵੀ ਬੰਦਾ ਮੰਗਦਾ ਲੱਖ ਹੀ।
ਆਹੋ ਤੇ ਫੇਰ ਹੀ ਆ। ਆਵੇ ਪੁੱਟਾਂ ਆਈ ਹਟਣ ਨਵਾਦੇ ਆ, ਦਿਨ ਇੰਨਾ ਹੀ ਲਊਗੀ।
ਹੁਣ ਅਠੱਤਰ ਦੀ ਕਿ ਹੋਰ ਹੁੰਦਾ ਮਾਨਤਾਨ ਦੱਸੋ
ਹੋਰ ਯਾਰ ਦਾ ਦੇ ਯਾਰ, ਸਤੱਤਰ ਦੀ ਕਹਿ ਦੇ।
ਲੈ ਬਾ ਹੁਣ ਤਾਂ ਕੰਮ ਕੰਡਿਆਂ ਦੇ ਕੀ ਜਾਂਦੇ ਹੁੰਦੇ ਆ, ਹੁਣ ਤਾਂ ਮੱਕਿਆਂ ਬਰੇ ਜਾੜ ਹੀ ਹੋ ਗਈ।
ਹੁਣ। ਸਾਨੂੰ ਕੀ ਪਤਾ ਕੀ ਆਂਦੇ, ਤੂੰ ਕਹਿ, ਅੱਜ ਤਾਂ ਗੱਲ ਹੀ ਨਹੀਂ ਆਉਂਦੀ ਇਹਨੂੰ।
ਅੱਜ ਤਾਂ ਕੰਮ ਕੰਡਿਆਂ ਦਾ ਵਿਆਹ ਤੇ ਜਿਸ ਤਰ੍ਹਾਂ ਤੂੰ ਆਖਤਾ ਸੀ ਉਸ ਤਰ੍ਹਾਂ ਹੀ ਕਰਤਾ ਹੀ।
ਕਿਵੇਂ
ਵੇਖ ਲਾ, ਸਤੱਤਰ ਦੀ ਹੋ ਗਈ ਪੱਕੀ।
ਕਿੰਨੇ ਦੀ ਹੋ ਗਈ? ਪੱਕੀ ਗੱਲ ਆ? ਹੁਣ
ਸੌ ਰੁਪਏ ਲੱਖ ਨਹੀਂ ਕਰਾਤੀ ਸਤੋਂ।
ਵੇਖ ਲਾ ਜੇ ਛੱਬਿਆ ਜੋ ਕਰਨਾ ਛੋਟ ਛੱਪਾ ਦੇ ਭੈਣਾਂ ਭਰਾਵਾਂ ਨੂੰ ਆਪਣਿਆਂ ਨੂੰ।
ਜੇ ਕੋਈ ਅੱਠ ਦਿਨ ਸਾਂਭ ਕੇ ਪਚਾਸੀ ਦੀ ਮੱਝ ਵਿਕਦੀ ਆ।
ਪੰਜਾਸੀ ਦੀ ਪੱਕੀ ਮੈਂ ਵਿਕੂਗੀ, ਲੋਹੇ ਤੇ ਲਕੀਰ
ਚਲੋ ਉਹ ਤਾਂ ਬਾਅਦ ਦੀਆਂ ਗੱਲਾਂ, ਚੱਲ ਬਾਅਦ ਦੀਆਂ ਗੱਲਾਂ, ਹੁਣ ਦੱਸੋ ਤੁਸੀਂ।
ਹੂੰ ਐ ਕੰਮ ਅਸੀਂ ਤੇ ਹੁਣ ਵੇਲਾ
ਤੇਰੀ ਸਭ ਸਾਂ ਕੋਈ ਨਹੀਂ, ਆਪਾਂ ਨੂੰ ਯਾਰ ਘੱਟ ਵੱਟਿਆ ਜਾਊਗਾ ਬਾਜੂਗਾ। ਤੂੰ ਆਪਣੇ ਵੀਰਾਂ ਭੈਣਾਂ ਭਰਾਵਾਂ ਨੂੰ ਕਰਦੇ ਮਾਣ ਕੋਨੇ ਤੇਰੇ ਤੇ ਲੋਕੀ ਖੁਸ਼ੀ ਬੜੀ ਮਨਾਉਂਦੇ ਆ, ਕਰਦੇ ਕੋਈ ਗੱਲ ਨਹੀਂ।
ਯਾਰ, ਐਡੀ ਮੱਝ ਤਗੜੀ। ਚੱਲ ਛਿਹੱਤਰ ਦੀ ਜਾਣ ਦੇ ਫਿਰ, ਹੁਣ ਨੀ ਛੋੜ ਛੱਪਾ ਹੋਣਾ ਕੋਈ ਕੋਈ ਵੀਰ ਆ ਕੇ ਫੇਰ ਛੋੜ ਛੱਪਾ।
ਹੈਂ? ਹਾਏ,
ਹੁਣ ਵੇਖ ਲਓ, ਹੁਣ ਤਾਂ ਜ਼ਿਆਦਾ ਹੀ ਕਰਾਦਾ ਇਹਨੂੰ ਤੂੰ ਧੱਕਾ ਹੀ।
ਛਿਹੱਤਰ ਦੀ
ਹਾਂ, ਐਡੀ ਮੱਝ ਦੇਣੀ ਨਹੀਂ ਕਿਸੇ ਨੇ, ਪਚਾਸੀ ਦੀ ਮੱਝ ਵਿਕਦੀ ਹੈ।
ਛਿਹੱਤਰ ਦੀ ਕਹਿਤਾ ਭਾਜੀ।
ਵਾਕਿਆ ਹੀ
ਹਾਂ
ਚਲੋ
ਛਿਹੱਤਰ ਦੀ ਆਪਾਂ ਦੇ ਦਈਏ,
ਦੇ ਦਈਏ।
ਕਿਸੇ ਨੇ ਸਾਹਮਣੇ ਅੱਠ ਦਸ ਦਿਨ ਤੇ ਉਹਦਾ ਕਰਕੇ ਚੱਲ
ਅੱਠ ਦਿਨ ਤੇ ਆਏ ਹੁੰਦੇ ਆ, ਕੋਈ ਸੌ ਸਾਂਭ ਕਰ ਲੂ ਕੋਈ ਕਰਮਲ ਦੀ ਹੋਰ ਬਣ ਜੂ ਸੱਜਣ।
ਬਣ ਜੂਗੀ।
ਹਾਂ
ਹਫਤਾ ਤੇ ਆਇਆ ਹੀ ਹੁੰਦਾ ਤੁਹਾਨੂੰ ਪਤਾ। ਤੇ
ਤੇ
ਵਧੀਆ ਤੇ
ਮੈਂ ਬੰਨ ਵਾਲੀ ਚੰਗੀ ਆ।
ਤੇ ਆ ਝੋਟੀ
ਉਹ ਆਪਣੇ ਕੋਲ ਆਉਂਦੇ ਰਹਿੰਦੇ ਆ।
ਇਹ ਝੋਟੀ ਦੂਜਾ ਸੂਆ ਸੂਣੀ ਆ, ਗਰੰਟੀ ਦੇ
ਦੂਜਾ ਸੂਆ
ਹਾਂ
ਗਰੰਟੀ ਨਾਲ। ਪਹਿਲੇ ਸੂਏ ਦੀ ਇਹਦੀ ਆ ਕੱਟੀ ਆ, ਪਹਿਲੇ ਸੂਏ ਦੀ ਆ ਕੱਟੀ ਆ,
ਹੈ,
ਉਹ ਕੱਟੀ ਪਹਿਲੇ ਸੂਏ ਕੱਟੀ ਵੀ ਨਾਲ ਦੇ ਦਿੱਤੀ ਦੀ ਇੱਕੋ
ਆਹ ਪਹਿਲੇ ਸੂਏ ਦੀ ਕੱਟੀ ਆ। ਉਹਨਾਂ ਨੇ ਉਹਨਾਂ
ਕੱਟੀ ਐਤਕੀ ਨਾਲ ਹੀ ਦੇਣੀ ਇਹਦੇ।
ਇਹ ਫੌਜੀ ਕੋਲ ਮੱਝ ਇੱਕੋ ਹੀ
ਬੰਦਿਆਂ ਨੇ ਆਤਾ ਵਿਛੋੜਾ ਨਹੀਂ ਪਾਉਣਾ, ਅਸੀਂ ਮੱਝ ਪਹਿਲਾਂ ਲੈ ਲਈ, ਫਿਰ ਉਹਨਾਂ ਕੱਟੀ ਦਾ ਵੀ ਸਾਡੇ ਤੋਂ ਮੁੱਲ ਮੰਗ ਲਿਆ।
ਮੁੱਲ ਨਹੀਂ, ਗਿਫਟ ਹੀ ਦੇਤੀ ਲੱਗਦੀ ਆ,
ਨਹੀਂ ਗਿਫਟ ਨਹੀਂ,
ਗਿਫਟ ਗਿਫਟ ਹੀ ਨਹੀਂ ਨਹੀਂ ਗਿਫਟ ਨਹੀਂ ਲਈ, ਮੁੱਲ ਕਰਕੇ ਲਈ ਆ।
ਸਭੇ ਗਿਫਟ ਦਿੱਤੀ ਹੈ ਨਾ। ਪਹਿਲਾਂ ਕਹਿੰਦਾ ਬਦਲ ਗਿਆ, ਪਹਿਲਾਂ ਕਹਿੰਦਾ ਗਿਫਟ ਦਿੱਤੀ ਆ।
ਨਾ ਮੁੱਲ ਕਰਕੇ ਲਈ ਮਗਰੋਂ ਬਾਅਦ ਚ ਰਿੰਗਦੀ ਹੈ ਵੀ ਆਂਦੀ ਮੈਂ ਵੀ ਨਾਲ ਹੀ ਜਾਣਾ ਆ, ਆ ਜਾ ਤੂੰ ਨਾਲ।
ਨਹੀਂ ਮੁੱਲ ਕਰਕੇ ਲਈ, ਪਹਿਲੇ ਸੂਏ ਦੀ ਆ। ਉਹ ਚੱਲ ਚੱਲੇ ਰਿੰਗਦੀ ਤੇ ਅਸੀਂ ਮੈਂ ਲੈ ਲਈ ਤੇ ਕੱਟੀ ਰਿੰਗਦੀ ਤੇ ਉਹ ਬੰਦੇ ਚੱਲ ਚੱਲੇ ਬਾਹਰ, ਉਹ ਆਂਦੇ ਕੱਟੀ ਵਿਛੋੜਾ ਨਹੀਂ ਪਾਉਣਾ, ਕੱਟੀ ਵੀ ਨਾਲ ਲੈ ਜਾਓ ਸ਼ਰਾਬ ਦਊ। ਫਿਰ ਅਸੀਂ ਕੱਟੀ ਵੀ ਲੈ ਲਈ।
ਅਜੇ ਵੀ ਭਾਵੇਂ ਵੀਰ ਭਰਾ ਜਿਹਨੇ ਲੈਣੀ ਨਾਲ ਹੀ ਲੈ ਲੈ ਭਾਵੇਂ,
ਅੱਛਾ
ਆਹੋ ਵੇਚ ਦੇਣੀ ਆਪਾਂ, ਜੇ ਕਿਸੇ ਨੇ ਖੜਨੀ ਹੋਵੇ ਨਾਲ ਹੀ ਖੜ ਸਕਦਾ।
ਜੋੜਾ ਬਣ ਜੂਗਾ।
ਪੰਜ ਹਜ਼ਾਰ ਦੀ ਲਈ ਤੇ ਪੰਜ ਦੀ ਦੇ ਦੇਣੀ ਆ,
ਵੇਖ ਲਓ,
ਹਾਂ ਪੰਜ ਦੀ ਲਈ ਉਹਨੇ, ਦਸ ਦਸ ਮੈਂ ਦੁੱਧ ਬਾਰਾਂ ਪੰਦਰਾਂ ਪਿਆਦਾ ਇਹਨੂੰ।
ਪੰਜ ਦੀ ਲਈ ਆ,
ਪੱਚੀ ਸੌ ਦੀ ਲਈ ਨਾਲਿਆਂ ਨੇ।
ਨਹੀਂ ਨਹੀਂ ਪੱਚੀ ਹਜ਼ਾਰ ਨਹੀਂ, ਪੰਜ ਹਜ਼ਾਰ ਦੀ ਲਈ ਬਾਈ।
ਪੱਕੀ ਗੱਲ ਆ?
ਹਾਂ ਪੱਕੀ ਗੱਲ ਤੂੰ।
ਪੰਜ ਦੀ ਆ। ਇਧਰੇ ਕੱਟੀ ਦਾ ਪੁੱਠਾ ਪੱਠਾ ਚੰਗਾ ਹੈ ਇਹ ਦਸ ਹਜ਼ਾਰ ਦਾ ਤੇ ਪੰਦਰਾਂ ਦਾ ਦੁੱਧ ਪੀਂਦੀ ਨੇ।
ਦਸ ਹਜ਼ਾਰ ਦਾ ਕਰਮ ਵਾਲੀ ਦੁੱਧ ਹੀ ਪੀਣ ਦੀਆਂ ਪੰਦਰਾਂ ਦਾ। ਉਹਨੂੰ ਚਾਹਣਾ ਨਾ ਮੈਨੂੰ ਪੱਲੇ ਪੈ, ਹੁਣ ਮੈਂ ਤੁਹਾਨੂੰ ਦੇ ਦੀ ਕਾਲੀ ਸ਼ਾਹ ਕੱਟੀ ਬੰਨ ਵਾਲੀ।
ਇਧਰੇ ਪੁੱਠਾ ਕਿੰਨਾ ਚੌੜਾ ਵਾ। ਦੋ ਨੰਬਰ ਵਾਲੇ ਤੇ ਛੇ ਸੱਤ ਹਜ਼ਾਰ ਦੀ ਮੰਗਦੇ ਅਸੀਂ, ਅਸੀਂ ਆਖਿਆ ਨਹੀਂ ਦੇਣੀ,
ਉਹ ਜਾ ਭਰਾਵਾ, ਛੇ ਸੱਤ ਹਜ਼ਾਰ ਦੀ ਕਿੱਥੋਂ ਮੰਗਦੇ ਆ?
ਅਸੀਂ ਦੇਣੀ ਨਹੀਂ ਤੇ
ਇਹ ਆਪਾਂ ਦੇਣੀ ਬੰਦੇ ਸਾਹਮਣੇ ਵਾਲੇ ਨੂੰ, ਜੇ ਕਿਸੇ ਨੇ ਖੜਨੀ ਹੋਵੇ ਮੱਝ ਦੇ ਨਾਲ। ਪੰਜ ਦੀ ਲਈ ਪੰਜ ਹਜ਼ਾਰ ਦੀ।
ਚਾ ਪੰਜ ਹਜ਼ਾਰ ਦੀ
ਤੇ ਪਹਿਲੇ ਸੂਏ ਦੀ ਇਹਦੀ ਇਹ ਕੱਟੀ ਤੇ ਹਰ ਭਰਿਆਈ ਮੱਝ ਦੂਜੇ ਸੂਏ ਵਰਗੀ ਸੂਣੀ ਹੂੰ। ਤੇ ਇੱਧਰ ਵੇਖ ਨਾੜਾਂ ਪਿੰਡੇ ਤੇ ਚਮਕਦੀਆਂ।
ਜਮਾਂ ਹੀ ਤੁਹਾਡੇ ਵਾਂਗੂ।
ਹਾਂ ਨਹੀਂ ਦੱਸ ਤੂੰ ਕੁਲਦੀਪ ਸਿੰਘ, ਨਾੜਾਂ ਚਮਕਦੀਆਂ ਪਿੰਡੇ ਤੇ ਕਿ ਨਹੀਂ?
ਤੇ ਦੂਜਾ ਚਮਕਦੀਆਂ ਦੁੱਧ ਨੇ ਪਹਿਲਾਂ ਨੇ ਕਿੰਨਾ ਦਿੱਤਾ?
ਦਸ
ਬਾਰਾਂ ਕਿਲੋ ਪੱਕਾ,
ਬਾਰਾਂ।
ਦਸ ਤੇ ਪੱਕਾ ਦਊ ਨਾ, ਪਹਿਲੇ ਸੂਏ ਦਿੱਤਾ ਤੇ ਬਾਰਾਂ ਦਾ ਪਲੱਸ ਜਾਊਗੀ ਯਾਰ ਕੀ
ਬਾਰਾਂ ਪੱਕਾ। ਐਤਕੀ ਬਾਰਾਂ ਤੋਂ ਪਲੱਸ ਦਊਗੀ।
ਚੱਲ ਐਤਕੀ ਇੰਨਾ ਹੀ ਦੇ ਦੇ ਬੜਾ।
ਦਊਗੀ, ਬਾਰਾਂ ਪਲੱਸ ਦਊਗੀ।
ਨਹੀਂ ਬਾਰਾਂ ਤੋਂ ਪਲੱਸ ਜਾਊਗੀ ਝੋਟੀ ਪਲੀ ਪੂਰੇ।
ਝੋਟੀ ਸਾਫ ਆ ਉਹ, ਕੋਈ ਜਾਰੀ ਸੇਵਾ ਰੁਪਾ ਤੇਰਾ ਚਲੋ ਕੋਈ ਆ ਵੀਰ, ਸੇਵਾ ਦਾ ਮੁੱਲ ਆ।
ਦਿਨ ਕਿੰਨੇ ਲੈ ਜੂ?
ਦਿਨ
ਦਿਨ ਇਹਨੇ ਵੀ ਇੰਨੇ ਕਿ ਲੈ ਜਾਣੇ, ਦਸ ਬਾਰਾਂ ਲੈ ਜੂਗੇ ਵੀ।
ਲੈ ਜੂਗੀ ਦਸ ਹਜੇ, ਉਹਦੇ ਨਾਲੋਂ
ਹਾਂ
ਇਹਦੇ ਪੰਦਰਾਂ ਸੌ ਦਿਨ ਪੂਰੇ,
ਦੋ ਦਿਨ ਵੱਧ ਹੀ ਲਊਗੀ, ਘੱਟ ਨਹੀਂ
ਹਾਂ,
ਪੰਦਰਾਂ ਸੌ ਦਿਨ ਪੂਰੇ ਹੁੰਦੇ ਵੀ ਲਾਉਂਦੇ ਸੀ ਪੰਦਰਾਂ ਨੂੰ।
ਲੈਂਦੀ ਉਹਦੇ ਨਾਲੋਂ।
ਉਹਦੇ ਨਾਲ ਦਿਨ ਇਹਦੇ ਨਾਲ ਇਹ ਜੇ ਮੈਂ ਭਾਰ ਪਾ ਜੇ ਜਾਂ ਥਣਾ 'ਚ ਕੋਈ ਫਾਲਟ ਹੋਵੇ, ਬੰਦਾ ਬਣਾ ਕੇ ਵੀਡੀਓ ਪਾ ਦੇ, ਮੈਂ ਵਾਪਸ।
ਥਣਾਂ ਤੋਂ ਭਾਰ ਤੋਂ ਕੇ ਚਲੋ ਕੱਢੋ ਬਾਹਰ।
ਪਰ ਝੋਟੀ ਵੇਖਾ ਕਿੰਨੀ ਸਾਫ਼ ਆ, ਕੱਦ ਕਾਠ ਵਾਲੀ ਆ।
ਹਾਂ, ਪੰਜ ਹਜ਼ਾਰ ਰੁਪਇਆ ਨਾਮ। ਸਾਫ ਝੋਟੀ ਆ,
ਪੰਜ ਹਜ਼ਾਰ ਨਾਮ ਵੀ ਹੌਲੀ ਜੇ ਬੋਲਿਆ।
ਪੰਜ ਹਜ਼ਾਰ ਨਾਮ ਵੀ ਜੇ ਝੋਟੀ ਭਾਰ ਕੱਢ ਜੇ।
ਵੇਖ ਲਾ ਬਈ ਸਭੇ, ਮੁੜ ਕੇ ਨਾ ਗਈ,
ਠੀਕ ਆ,
ਦੋ ਮਹੀਆਂ ਜੋ ਆਪਣੀਆਂ ਜੋ ਕੋਈ ਕੱਢ ਜੇ ਭਾਰ, ਪੰਜ ਹਜ਼ਾਰ ਨਾਮ ਦੇਵਾਂਗੇ। ਵੀਡੀਓ 'ਚ ਸਾਰੇ ਬੰਦੇ ਸੁਣਦੇ, ਪੰਜ ਹਜ਼ਾਰ।
ਖਰਚਾ ਨਾਲ ਦਵਾਂਗੇ।
ਖਰਚਾ ਵੀ ਨਾਲ,
ਹਾਂ,
ਹਾਂ, ਝੋਰ ਜੇ ਪਾਉਂਦੇ ਤੇ ਕੋਈ ਗੱਲ ਨਹੀਂ ਤੇ ਇਹੋ ਜਿਹੀ।
ਪੱਕੀ ਗੱਲ। ਅੱਛਾ,
ਅਸੀਂ ਭਾਰ ਵਾਲਾ ਕੱਟੀ ਜਾਂਦੇ ਨਹੀਂ,
ਭਾਰ ਵਾਲਾ ਡੰਗਰ ਨਹੀਂ ਆਪਾਂ ਲੈਂਦੇ।
ਭਾਰ ਵਾਲਾ ਡੰਗਰ ਵੀ ਤੁਹਾਨੂੰ ਉਤਰੇ ਪਤਾ ਲੱਗ ਲੱਗਾ ਤੁਹਾਨੂੰ ਥੋੜਾ ਨਾ।
ਹੂੰ, ਵਾਕਈ ਝੋਟੀ ਬਣੂਗੀ ਚੰਗੀ ਇਹ,
ਹਾਂ, ਚੰਗੀ ਸਾਫ ਸੁਥਰੀ ਪੈ ਤੁਰਦੀ ਭਵਾਨਾ
ਹਨਾ?
ਬਹੁਤ ਚੰਗੀ ਬਾਂਦੀ, ਵੇਖ ਘੋੜੀ ਵਾਂਗੂ ਤੁਰਦੀ ਕਿ ਨਾ ਮੂੰਹ ਚੁੱਕ ਕੇ।
ਉਹ ਆਂਦਾ ਭਲਵਾਨਾਂ ਵਾਂਗੂ ਤੁਰਦੀ, ਤੂੰ ਆਂਦਾ ਘੋੜੀ ਵਾਂਗੂ ਤੁਰਦੀ। ਹੁਣ ਰਹਿ ਕਰ ਲਓ ਮੜੀ ਜੀ ਪਹਿਲਾਂ
ਲੈ ਬਣੂ। ਇਹ ਵੀ ਐ ਕਿੰਨੀ ਗੜਮੀ ਥੱਲਿਓਂ ਸਿਰਾ ਬਣੂ ਐ ਥੱਲਿਓਂ ਲੇਵਾ ਲੱਗਾ ਪਛਾਂ ਤੱਕ।
ਸਿਰਾ ਕਮਾਲਾ ਹੋਣਾ ਕਿ ਪੈਂਟ ਲੈ ਕੇ ਜਾਣੀ ਆ।
ਇਹ ਨਾ ਤੱਕ ਵੀ ਤੱਕ ਗਾਂਹ ਰੱਖੂਗੀ ਤੱਕ ਐ ਸਾਰੀ ਪਛਾਂ ਮਾਰੂਗੀ।
ਵੇਖਿਓ ਕਿਆ ਬਾਤਾਂ, ਵਜਨ ਵਜਨ ਬਹੁਤ ਚੰਗਾ ਕੱਟੀ।
ਮੈਂ ਬੈਗ ਬਣੂ ਸਾਰੀ ਵਜਨ ਵੱਟੇ ਵਾਲੀ ਝੋਟੀ ਐ।
ਬਸ ਪੁੱਤ ਬਸ, ਵੇਖੀ ਪੈਰ ਨਾ ਮੈਂ ਅੱਧੇ ਡਰ ਕੇ
ਨਹੀਂ ਨਹੀਂ ਨਹੀਂ,
ਜੈਲੀ ਇਹ ਆ ਅਸਲ
ਮੈਂ ਡਰਦੀ ਨੀ ਕਰਮਾਂ ਵਾਲੀ, ਮੈਂ ਨਹਾਈ ਆ ਐਨ ਖਲੋਤੀ ਰਹੀ।
ਲੰਮੀ ਪੈ ਗਈ ਹੋਣੀ ਆ।
ਮੈਂ ਖਲੋਤੀ ਦੀ ਕਰਮਾਂ ਵਾਲੀ ਬੂਟਿਆਂ ਦਾ ਭਾਵੇਂ ਮਲੀ ਜਾ।
ਠੀਕ ਆ, ਨਹੀਂ ਓਕੇ ਰਿਪੋਰਟ, ਵਜਨ ਵਜਨ ਬਹੁਤ ਚੰਗਾ, ਦੂਜਾ ਸੂਆ ਝੋਟੀ
ਸਾਫ ਝੋਟੀ ਪੀਣੀ ਵੀਰ, ਸਾਫ ਦੁੱਧ ਪੀਣੀ।
ਵਾਕਿਆ ਹੀ। ਤੇ ਇਹਦਾ ਸਭੇ ਫਿਰ ਰੇਟ ਲਵ
ਮੈਂ ਪੰਜਾਸੀ ਦੇ ਦੀ
ਹੈ?
ਇਹ ਝੋਟੀ ਤਿਆਰ ਹੋਈ ਵਿਕਦੀ ਨੱਬੇ ਹਜ਼ਾਰ ਦੀ। ਤੁਹਾਨੂੰ ਆਪ ਨੂੰ ਪਤਾ ਵੀਰ ਜੀ, ਤੁਸੀਂ ਰੋਜ਼ ਦਾ ਕੰਮ ਕਰਨ ਵਾਲੇ ਬੰਦੇ ਜੇ। ਇੱਧਰ ਵੇ, ਇੱਧਰ ਵੇ,
ਇਹ ਆ ਸੀਲ,
ਅੱਠਾਂ ਦਿਨਾਂ ਦੀ
ਇੱਧਰ ਆ,
ਇਹਦੇ ਭਾਵੇਂ ਥਣਾਂ ਨੂੰ ਚੁੰਬੜਿਆ ਰਿਹਾ।
ਇੱਧਰ ਆ ਝੋਟੀ ਦੇ ਢਿੱਲਾਂ, ਇੱਧਰ ਆ।
ਹਾਂ
ਫਿਰ ਚੱਡਾ ਵੇਖ ਕਿੱਡਾ ਸੋਹਣਾ ਗੋਲ, ਪਛਾਂ ਸਾਰੀ ਤੱਕ। ਇਹਨੂੰ ਆਂਦੇ ਸੀਲੀਆਂ। ਹਾਂ, ਹੈਗੀਆਂ ਕਿ ਨਾ ਸੀਲੀਆਂ?
ਆ, ਤੇ ਉਹਨੂੰ ਕਦੋਂ ਆਂਦਾ ਫਿਰ?
ਉਹ ਉਹ ਵੀ ਸੀਲ ਆ।
ਅੱਛਾ
ਉਹ ਆਪਦੀ ਥਾਂ ਹੈ, ਆਪਦੀ ਥਾਂ ਵੀਰ।
ਹਾਂ, ਇਹ ਇਹਨੂੰ ਆਂਦੇ ਸੀਲੀਆਂ।
ਅੱਛਾ ਜੀ, ਹਾਂ
ਵੇ ਲੈ, ਹਾਂ ਵੇ,
ਬਾਹਰ ਨੂੰ ਠੰਡੀ ਧੀਰੀ ਝੋਟੀ ਵੇ ਖਲੋਤੀ, ਅੱਗੋਂ ਵੇ ਖਲੋਤੀ।
ਇਹ ਸੀਲ ਆ।
ਇੱਧਰ ਵੇ,
ਇਹ ਨਾ ਕੋਈ ਜਾ ਕੇ ਬਹਿ ਨਾ ਦੋ ਥੱਲੇ।
ਇੱਧਰ ਵੇ, ਇਹਨੂੰ ਆਂਦੇ ਸੀਲੀਆਂ।
ਚਲੋ ਦੱਸੋ ਫਿਰ।
ਇਹ ਵੀ ਝੋਟੀ ਤਿਆਰ ਹੋਈ ਵਿਕਦੀ ਨੱਬੇ ਦੀ, ਲੋਹੇ ਤੇ ਲਕੀਰ।
ਨੱਬੇ ਬਾਨਵੇਂ ਝੋਟੀ ਵੇਚਦੀ ਵੀਰ,
ਅੱਛਾ ਜੀ, ਮੈਨੂੰ ਨਹੀਂ
ਨੱਬੇ ਬਾਨਵੇਂ ਹਜ਼ਾਰ ਦੀ ਝੋਟੀ ਵਿਕਦੀ ਆ।
ਪਰ ਅਸੀਂ ਦੇਣੀ ਨਹੀਂ ਉਹਨੇ ਦੀ।
ਪਤਾ
ਅੱਠ ਦਿਨ ਲੈਂਦੀ ਕਰਕੇ ਸਾਨੂੰ ਭਾਜ ਲਈ ਭਾਜ ਦਵਾਂਗੇ।
ਜਿੱਡੀ ਸੀਲ ਸਲੱਗ ਤੇ ਜਿੰਨਾ ਵਜਨ ਆ। ਹਾਂ,
ਕਿੰਨੇ ਦੀ ਯਾਰ, ਦੱਸੋ ਵੀ ਕੁਛ।
ਪਚਾਸੀ ਦੀ,
ਹੋਰ ਲੈਸ ਕਰ ਦੇ ਪੰਜਾਸੀ
ਕਿੰਨਾ?
ਬਿਆਸੀ ਦੀ ਦੇ ਗਏ।
ਅੱਸੀ ਦੀ।
ਲੈ ਅੱਸੀ ਦੀ ਜਾਂਦੇ ਹੁਣ।
ਤੁਰੇ ਆਓ
ਹੋਰ ਲੈਸ ਕਰਕੇ ਦੇ।
ਟਿਕਾਣੇ, ਆਓ ਟਿਕਾਣੇ।
ਐਡੀ ਝੋਟੀ ਦੇਣੀ ਨਹੀਂ ਕਿਸੇ ਨੇ, ਵੇਲਾ ਇੰਨੇ ਦੀ ਸਾਤੋਂ ਤੂੰ ਧੱਕਾ ਕਰਾ ਉਹਨਾਂ ਨੂੰ।
ਸਾਨੂੰ ਤਾਂ ਵਧੋ ਵਧੀ ਕਹਿ ਕੇ ਰੇਟ ਕਰਾ
ਨਹੀਂ ਕਰੋ
ਵਾਹ, ਕਿੱਡੀ ਸੋਹਣੀ ਝੋਟੀ,
ਦੇਣਾ ਲੈਸ।
ਤੁਸੀਂ ਭਰਾ ਵਾ ਯਾਰ।
ਮੈਂ ਕਿੱਡੀ ਸੋਹਣੀ ਝੋਟੀ ਵੇ,
ਵੇ ਕਿੱਡੀ ਸੋਹਣੀ ਤੇ ਮੂਰਤ ਵਰਗੀ ਵੇ। ਇਧਰੇ ਫੋਟੋ ਖਿਚਾਉਂਦੀ ਕਿ ਨਾ ਸੈਲਫੀਆਂ।
ਹਾਂ, ਸੈਲਫੀਆਂ
ਬਾਦੀ ਸਾਫ ਝੋਟੀ, ਠੰਡੀ ਧੀਰੀ ਆ।
ਵਾਕਈ ਨਾੜਾਂ ਨੂੜਾਂ ਬੜੀਆਂ ਸਰੀਰ ਤੇ ਇਹਦੇ।
ਵੇਖੋ ਚਮਕਦੀ ਨਾ ਸ਼ੀਸ਼ੇ ਬਣੂਗੀ ਬਹੁਤ।
ਇਹ ਬਣੂ ਬੜੀ ਥੱਲੇ ਝੋਟੀ। ਇਹ ਤਾਂ ਐਵੇਂ ਵੀਡੀਓ ਪਾਏ ਲੱਗੇ ਹੱਥ ਤੇ ਨਾ, ਇਹ ਆ ਕੇ ਪੰਜ ਸੱਤ ਦਿਨ ਖਲੋ ਕੇ ਵੀਡੀਓ ਪਾਉਂਦੇ ਨਾ, ਜਿੰਨੇ ਪੈਸੇ ਮੰਗੇ ਉਹਨਾਂ ਦੀ ਵੇਚਣੀ।
ਕਿੰਨੇ ਦੀ ਫਿਰ ਕਰੋ ਜੈਸ ਨੋ ਜੀ, ਮਾੜੀ ਜੀ ਤੇ ਨਿਬੇੜੀਏ ਕੰਮ, ਬੜਾ ਟਾਈਮ ਹੋ ਗਿਆ ਜੀ।
ਚਲੋ ਤੁਸੀਂ ਆ ਗਏ ਇੱਥੇ ਤੇ ਆਪਾਂ ਨੂੰ ਆਣ ਕੇ ਆਖਿਆ ਵੀ ਬਣਾ ਲਓ ਵੀਡੀਓ, ਨਹੀਂ ਤੇ ਪੰਜ ਸੱਤ ਦਿਨ ਅਸੀਂ ਖਲੋ ਕੇ ਬਣਾਊ।
ਹਾਂ,
ਹਾਂ ਮੈਂ ਝੋਟੀ
ਬਾਹਰ ਕਿਹੜੀ ਹੱਥ ਲਾਉਣ ਦਿੰਦੇ ਵੀਰ।
ਬਾਹਰੋਂ ਕਿਹੜਾ ਭਾਣਾ ਡੰਗਰ ਬਣ ਜਾਂਦਾ ਏ, ਸਾਂਭ ਕੇ ਝੋਟੀ ਨੱਬੇ ਦੀ ਵਿਕਦੀ। ਇਸ ਤਰ੍ਹਾਂ ਨਾੜਾਂ ਵਾਲੀ ਨਹੀਂ ਨਾ ਮਿਲਦੀ। ਵੇਖ ਇੱਧਰ ਨਾੜਾਂ ਭਲਵਾਨਾਂ ਵਾਂਗੂ
ਹੂੰ
ਦੁੱਧ ਵਾਲੀ ਝੋਟੀ ਵੀਰ,
ਦੇਖਦੀਆਂ ਕਿ ਨਾ ਅੱਡ ਅੱਡ।
ਦੱਸ ਦਿਓ ਯਾਰ ਹੁਣ।
ਜਿੰਨੀ ਵੀ ਹੈਗੀ ਦੁੱਧ ਵਾਲੀ ਝੋਟੀ।
ਅੱਸੀ ਦੀ।
ਅੱਸੀ ਚੋਂ ਯਾਰ ਹੋਰ ਹਜ਼ਾਰ ਘਟਾ ਦੇ ਫਿਰ,
ਲੈ ਯਾਰ ਹੀ ਮੇਰਾ ਹੈ ਅਠੱਤਰ ਦੀ ਜਾਨ ਦੇ ਹੁਣ।
ਹਜ਼ਾਰ ਹੋਰ ਸਤੱਤਰ ਦੀ ਪੂਰੇ ਦੀ ਹੋ ਗਈ।
ਲੈ ਉਹ ਜਾ ਉਹਨਾਂ ਡੇਗੀ ਜਾਣਾ ਤੂੰ ਹੁਣ ਬਾਹਰ, ਲੋਕੀ ਮੁੜ ਕੇ ਲੱਖ ਲੱਖ ਮੰਗ ਪੈਂਦੇ,
ਕੋਈ ਗੱਲ ਨਹੀਂ ਮੰਗਦਾ ਉਤਰਾ। ਕੁਲਦੀਪ ਸਿੰਘ ਦੀ ਗੱਲ ਸੱਚੀ, ਜਿੱਥੇ ਚੱਲ ਜੀਏ ਲੱਖ, ਜਿੱਥੇ ਚੱਲ ਜੀਏ ਲੱਖ ਤੋਂ ਘੱਟ ਘਰਾਂ ਵਾਲਾ ਘਰ ਵਾਲਾ ਕੋਈ ਵੀ ਨਹੀਂ ਮੰਗਦਾ।
ਹੋਰ ਹੱਥ ਲਾਉਣ ਨਹੀਂ ਦਿੰਦੇ। ਲੜ ਕੇ ਝੋਟੀ ਲਈ ਉਹਨਾਂ ਨੇ,
ਇਹ ਤੇ ਬੜੀ ਲੜ ਕੇ ਜ਼ੋਰ ਨਾਲ ਲਈ ਤੇ ਮਗਰੋਂ ਫਿਰ ਇਹ ਜ਼ੋਰ ਨਾਲ ਲਈ ਤੇ ਮਗਰੋਂ ਫਿਰ ਕੱਟੀ ਦਾ ਪੰਗਾ ਪੈ ਗਿਆ, ਉੱਤੇ ਬੜਾ ਜ਼ੋਰ ਲੱਗਾ ਕੱਟੀ ਦੇ, ਇਹਦੇ ਨਾਲੋਂ ਵੀ ਜ਼ੋਰ ਲੱਗਾ।
ਉਹ ਆ ਸੱਤ ਹਜ਼ਾਰ ਮੰਗੇ ਕੱਟੀ ਦਾ, ਖਿੱਚ ਖੁੱਚ ਕੇ ਅਸੀਂ ਪੰਜ ਦੀ ਲਈ ਐਵੇਂ ਆਖੀਏ।
ਹੁਣ ਯਾਰ ਮੈਂ ਕਿੰਨੇ ਦੀ ਤੇ ਕੱਟੀ ਕਿੰਨੇ ਦੀ ਦੱਸੋ?
ਸਤੱਤਰ ਹਜ਼ਾਰ ਦੀ ਮੱਝ ਤੇ ਪੰਜ ਹਜ਼ਾਰ ਦੀ ਕੱਟੀ।
ਸਤੱਤਰ ਦੀ ਮੱਝ ਤੇ ਪੰਜ ਹਜ਼ਾਰ ਦੀ ਕੱਟੀ।
ਵੀਰ ਜਿਹੜਾ ਮੱਝ ਲਊ, ਦੋਵਾਂ ਮੱਝਾਂ ਮਗਰ ਬਾਰਾਂ ਬਾਰਾਂ ਤੇਰਾਂ ਹਜ਼ਾਰ ਲੈਸ ਹੁੰਦੀ ਆ, ਇਹੋ ਜਿਹੇ ਸੱਤ ਅੱਠ ਦਿਨ ਲੈਂਦੀਆਂ ਬੰਨ ਵਾਲੀਆਂ ਥੱਲੇ
ਜਿਹੜਾ ਬੰਦਾ ਵਪਾਰੀ ਭਰਾ ਮੱਝ ਲਊਗਾ ਨਾ, ਮੱਝ ਲੈ ਜੇ, ਜੇ ਜਾ ਕੇ ਨਾ ਦਸ ਹਜ਼ਾਰ ਰੁਪਈਆ ਮੈਂ ਨਫਾ ਦੇਵੇ ਤੇ ਸਾਨੂੰ ਆਖਦੇ ਵੀ ਤੁਸੀਂ ਵਪਾਰ ਕਰਨਾ ਹੀ ਛੱਡ ਦਿਓ। ਇਹਨਾਂ ਮਹੀਆਂ ਦੇ ਵਿੱਚ ਆਪਾਂ ਲੋਹੇ ਤੇ ਲਕੀਰ ਰੱਖ ਕੇ ਕਹਿੰਦੇ ਨੱਬੇ ਬਾਨਵੇਂ ਦੀ ਝੋਟੀ ਵਿਕਦੀ ਆ ਤਿਆਰ ਹੋਈ, ਥੱਲਿਓਂ ਬੜੀ ਝੋਟੀ ਨੇ ਬੰਨਾ ਹੈ।
ਕੁੜੇ ਵੀ ਇਹ ਬਣ ਵੀ ਜਾਣੀਆਂ, ਇਹ ਨੀ ਪੰਦਰਾਂ ਦਿਨ ਲੈਣੀਆਂ, ਅੱਠ ਅੱਠ ਦਿਨ ਲੈਣੀਆਂ।
ਆਹ ਉੱਤੇ ਇੱਕ ਨੂੰ ਝੋਟੀ ਥੱਲਿਓਂ ਵੇਖੀ ਪੱਟ ਨਾਲ ਕੀ ਹੋ ਜਾਣੀ ਆ।
ਚਲੋ ਬਤਾ ਦੇ ਹੁਣ, ਫਤਿਹ ਬੁਲਾ ਦਈਏ।
ਫਤਿਹ ਬੁਲਾ ਕੇ ਜਿਹੜੇ ਵੀ ਵੀਰ ਭੈਣ ਭਰਾ ਆਪਣੇ ਤੇ ਚਲੋ ਕੋਈ ਗੁਸਤਾਖੀ ਹੋ ਜੇ, ਗਲਤੀ ਸ਼ਲਤੀ ਸਾਨੂੰ ਮਾਫ, ਤੇ ਵੀਰ ਭੈਣ ਭਰਾ ਵਧੀਆ ਪਿਆਰ ਸੰਜੋਗ ਸਾਡਾ ਕਰਿਓ ਤੇ ਵਧੀਆ ਵਧੀਆ ਕਮੈਂਟ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ ਇੱਕ ਨਾ ਇਹ।
ਹਾਂ ਬੁਲਾ ਦੇ ਫਤਿਹ ਬੜਾ ਅੱਜ ਅੱਜ ਲੈਸ ਕਰਤੀ ਬਾਦੀ ਹੁਣ ਅਸੀਂ, ਮਾਫ ਕਰਿਓ। ਤੇ ਕਰਾ ਚੱਲਣ ਦੇ ਅੱਜ, ਮੈਂ ਚੱਲਣ ਦੇ ਉੱਡਣ ਦੇ ਡੋਰ ਗਈ ਅੱਜ।
ਹੈਂ ਡੋਰ ਗਈ ਬੰਨੇ ਕਿੱਥੇ ਆ ਜਿਹੜੇ ਉੱਡਣ?
ਹੂੰ ਹਾਂ ਬੰਨਾਂਗੇ ਹੁਣ ਫਿਰ ਬੰਨੇ।
ਹਾਏ ਮੱਝਾਂ ਦੇ ਕੰਨਾਂ ਨਾਲ ਬੰਨ੍ਹਦੇ।
ਹਾਂ।
ਲਓ ਵੀ ਸੱਜਣੋ, ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ।
ਆ।